ਅਮਰਜੀਤ।
ਹਾਂਜੀ ਮੰਮੀ ਜੀ।
ਪੁੱਤ, ਹੁਣ ਤੂੰ ਫੋਨ ਲੈ ਕੇ ਨਾ ਬੈਠੀ ਰਹੀਂ। ਅਸੀਂ ਜਰੀ ਕੁ ਹੁਣ ਜਾਈਏ ਸ਼ਹਿਰ ਨੂੰ, ਮੈਂ ਤੇ ਤੇਰਾ ਡੈਡੀ ਚੱਲੇ ਆ ਹਨਾ, ਤੇ ਤੂੰ ਉੱਠ ਕੇ ਉਹਦੇ ਨਾਲ ਕੰਮ ਕਰਾ ਲੈ ਮੇਰਾ ਪੁੱਤ, ਠੀਕ ਆ?
ਹਾਂਜੀ ਹਾਂਜੀ। ਹਾਂ, ਕੋਈ ਨੀ ਮੰਮੀ ਜੀ, ਕੰਮ ਤਾਂ ਸਾਰਾ ਨਿਬੜ ਗਿਆ ਆ ਤੇ ਥੋੜਾ ਜਿਹਾ ਰਹਿੰਦਾ, ਮੈਂ ਕੋਈ ਨੀ ਕਰਾ ਦੂੰਗੀ ਨਾਲ ਪੂਜਾ ਦੇ।
ਆਹੋ, ਕੰਮ ਰਲ ਕੇ ਦੋਨੇ ਜਣੇ ਕਰ ਲਈਓ। ਉਹ ਦੂਜੇ ਪਏ ਕੱਪੜੇ ਪਏ ਥੋੜੇ ਜਿਹੇ ਧੋਣ ਵਾਲੇ, ਉਹ ਧਵਾ ਲਿਓ।
ਠੀਕ ਹੈ ਮੰਮੀ।
ਇੱਕ ਜਣੀ ਧੋਈ ਜਾਇਓ, ਇੱਕ ਜਣੀ ਡਰੈਲ ਕਰਕੇ ਪਾਈ ਜਾਇਓ।
ਠੀਕ ਹੈ ਮੰਮੀ ਜੀ, ਕੋਈ ਗੱਲ ਨਹੀਂ, ਤੁਸੀਂ ਜਾਇਓ, ਕੋਈ ਗੱਲ ਨਹੀਂ, ਮੈਂ ਕਰਵਾ ਦੂੰਗੀ ਨਾਲ ਕੰਮ ਪੂਜਾ ਦੇ।
ਆਹੋ ਆਹੋ, ਤੇ ਸਾਨੂੰ ਲੱਗ ਜਾਣਾ ਟਾਈਮ, ਤਾਂ ਕੰਮ ਨਿਬੜ ਜਵੇ ਪੁੱਤ ਆਂਦਿਆਂ ਨੂੰ।
ਠੀਕ ਠੀਕ ਹੈ ਮੰਮੀ ਜੀ, ਕੋਈ ਨਹੀਂ, ਕੋਈ ਨਹੀਂ, ਜਾਇਓ ਜਾਇਓ ਮੰਮੀ ਜੀ ਤੁਸੀਂ।
ਆਹੋ, ਹੋਰ ਬਸ ਕੰਮ ਨਿਬੇੜ ਕੇ ਨਹਾ ਧੋ ਕੇ ਆਰਾਮ ਨਾਲ ਬੈਠੋ ਅੰਦਰ।
ਠੀਕ ਹੈ ਮੰਮੀ, ਕੋਈ ਨੀ, ਫਿਕਰ ਨਾ ਕਰੋ, ਤੁਸੀਂ ਜਾਇਓ ਤੇ।
ਆਹੋ, ਬਾਹਰ ਨਹੀਂ ਜਾਣਾ, ਬਾਹਰ ਨਹੀਂ ਨਿਕਲਣਾ ਮੇਰਾ ਪੁੱਤ। ਅੱਛਾ।
ਠੀਕ ਹੈ ਮੰਮੀ ਜੀ, ਠੀਕ।
ਦੀਦੀ, ਕੱਪੜੇ ਧੋਣ ਲੱਗੇ ਆ?
ਹਾਂ ਪੂਜਾ, ਕੱਪੜੇ ਧੋਣ ਚੱਲੀ ਆ।
ਮੇਰੀ ਗੱਲ ਸੁਣ ਲਓ, ਮੈਂ ਕਿਹਾ ਮਸ਼ੀਨ ਨਾ ਲਾਇਓ, ਹੱਥੀਂ ਧੋ ਲਿਓ।
ਕਾਹਤੇ?
ਤੁਹਾਨੂੰ ਵੀ ਤਾਂ ਪਤਾ ਹੀ ਆ, ਸਟੋਨ ਲੱਗੇ ਉਹ ਫਿਰ ਲੈ ਜਾਂਦੇ ਆ ਮਸ਼ੀਨ ਦੇ ਵਿੱਚ, ਨਾਲੇ ਕਲਰ ਖਰਾਬ ਹੁੰਦਾ ਫਿਰ ਕੱਪੜਿਆਂ ਦਾ।
ਨਹੀਂ ਪੂਜਾ, ਨਹੀਂ ਪੂਜਾ, ਮੈਂ ਹੱਥ ਨਾਲ ਧੋ ਨਹੀਂ ਹੋਣੇ, ਮੈਂ ਮਸ਼ੀਨ 'ਚ ਹੀ ਧੋ ਲੈਣੀ ਆ।
ਪਰ ਨਹੀਂ, ਤੁਸੀਂ ਇਹ ਕੱਪੜੇ ਨਾ ਹੱਥੀਂ ਧੋ ਲਓ।
ਨਹੀਂ, ਮਸ਼ੀਨ 'ਚ ਧੋ ਲੈਣੀ ਮੈਂ।
ਜਦ ਦੀਦੀ ਤੁਹਾਨੂੰ ਕਹਿ ਦਿੱਤਾ ਆ, ਤੁਸੀਂ ਹੱਦ ਕਰਦੇ ਆ।
ਚੱਲ ਠੀਕ ਹੈ, ਮੈਂ ਹੱਥ
ਮੇਰੇ ਪੇਕਿਆਂ ਦੀ ਮਸ਼ੀਨ ਆ, ਹੱਥੀਂ ਧੋ ਲਓ, ਦੋ ਤਾਂ ਕੱਪੜੇ ਆ।
ਚੱਲ ਠੀਕ, ਚੱਲ ਠੀਕ ਹੈ, ਮੈਂ ਹੱਥੀਂ ਧੋ ਲੈਣੀ ਆ। ਹੋਰ ਦੇਖ ਤਾਂ ਸਹੀ, ਮੈਨੂੰ ਕਹਿੰਦੀ ਆ ਹੱਥੀਂ ਕੱਪੜੇ ਧੋ। ਉਹ ਮਸ਼ੀਨ ਲਿਆਂਦੀ, ਉਹ ਕਾਹਦੇ ਵਾਸਤੇ ਲਿਆਂਦੀ? ਉਹ ਆ ਕੱਪੜੇ ਧੋਣ ਨੂੰ ਲਿਆਂਦੀ ਉਹ ਆ। ਬਾਰ-ਬਾਰ ਕਹੀ ਹੱਥੀਂ ਧੋ ਲਾ, ਹੱਥੀਂ ਧੋ ਲਾ। ਹੋਰ ਇਹਨੂੰ ਬਹੁਤ ਪਤਾ ਹੈ, ਬਹੁਤ ਨਖਰੇ ਕਰ ਕਰ ਦੱਸਦੀ ਮੈਨੂੰ। ਤਾਂ ਮੇਰੇ ਸਾਰੇ ਹੱਥ ਖਰਾਬ ਹੋ ਗਏ ਆ ਸਰਫ ਦੇ ਨਾਲ। ਮੰਮੀ ਨੂੰ ਸਾਰੇ ਪਤਾ ਆ, ਮੇਰੇ ਹੱਥ ਖਰਾਬ ਹੋ ਜਾਂਦੇ ਸਰਫ ਨਾਲ।
ਨੀ ਕੀ ਬੁੜਬੁੜ ਕਰੀ ਜਾਂਦੇ ਤੁਸੀਂ? ਨੀ ਕੀ ਹੋ ਗਿਆ? ਮੇਰੀ ਗੱਲ ਇੱਕ ਸੁਣ ਲਓ ਦੀਦੀ, ਆ ਤੁਸੀਂ ਦੋ ਕੱਪੜਿਆਂ ਨੂੰ ਮਸ਼ੀਨ ਦੇ ਵਿੱਚ ਲੱਗੇ ਹੋ ਸੀ ਧੋਣ। ਅਸੀਂ ਨਹੀਂ ਧੋਈਦੇ, ਜਦੋਂ ਜ਼ਿਆਦਾ ਹੋਣ ਨਾ ਕੱਪੜੇ ਫੇਰ ਅਸੀਂ ਧੋਈਦੇ ਆ ਮਸ਼ੀਨ ਦੇ ਵਿੱਚ। ਨਹੀਂ
ਪੂਜਾ, ਮੈਂ ਹੱਥੀਂ ਕੱਪੜੇ ਧੋਤੇ ਆ, ਮੈਂ ਮਸ਼ੀਨ 'ਚ ਨਹੀਂ ਕੱਪੜੇ ਧੋਤੇ ਹੈਗੇ।
ਫਿਰ
ਸਰਫ ਨਾਲ ਮੇਰੇ ਹੱਥ ਖਰਾਬ ਹੋ ਜਾਂਦੇ ਆ, ਦੇਖ ਲੈ ਮੇਰੇ ਕਿੰਨੇ ਹੱਥ ਖਰਾਬ ਹੋਏ।
ਇਹ ਤਾਂ ਬਹਾਨਾ ਆ।
ਪੂਜਾ, ਤੈਨੂੰ ਨੀ ਇਸ ਗੱਲ ਦਾ ਪਤਾ ਹੈਗਾ ਕਿ ਮੇਰੇ ਹੱਥ ਖਰਾਬ ਹੋ ਜਾਂਦੇ। ਮੰਮੀ ਜੀ ਨੂੰ ਸਾਰਾ ਕੁਝ ਪਤਾ ਆ, ਤੂੰ ਤਾਂ ਹੁਣ ਆਈ ਆ, ਤੈਨੂੰ ਕੀ ਪਤਾ ਮੇਰੇ ਹੱਥ ਖਰਾਬ ਹੁੰਦੇ ਕਿ ਨਹੀਂ ਹੁੰਦੇ ਹੈਗੇ। ਆ ਦੇਖ ਲੈ, ਤੇਰੇ ਸਾਹਮਣੇ ਹੀ ਆ ਕਿੱਦਾਂ ਮੇਰਾ ਹੱਥ ਖਰਾਬ ਹੋ ਗਿਆ, ਕਿੱਦਾਂ ਜ਼ਖਮ ਹੋ ਗਏ, ਦੇਖ ਤਾਂ, ਦੇਖ ਤਾਂ।
ਮੇਰੀ ਗੱਲ ਇੱਕ ਸੁਣ ਲਓ ਦੀਦੀ ਤੁਸੀਂ, ਨਹੀਂ ਤੁਸੀਂ ਇੱਥੇ ਇੰਨੇ ਨਖਰੇ ਕਰਦੇ ਕੰਮ ਕਰਨ ਵੇਲੇ, ਤਾਂ ਤੁਸੀਂ ਆਪਣੇ ਸਹੁਰੀ ਕੀ ਕਰਦੇ ਹੋਵੋਗੇ?
ਪੂਜਾ, ਤੂੰ ਹਾਂ ਕਿੱਦਾਂ ਬੋਲਦੀ ਆ? ਹੈਂ, ਤੂੰ ਮੇਰੇ ਸਹੁਰਿਆਂ ਤੱਕ ਜਾਂਦੀ ਆ, ਚਾਹੇ ਸਹੁਰੇ ਮੇਰੇ ਚੰਗੇ ਆ ਚਾਹੇ ਮਾੜੇ ਆ, ਹੈਂ ਤੂੰ ਐਡੀ ਦੂਰ ਤੱਕ ਕਾਹਤੇ ਜਾਂਦੀ ਆ? ਮੈਂ ਆਪਣੇ ਮਾਪਿਆਂ ਦੇ ਘਰ ਬੈਠੀ ਆ, ਤੈਨੂੰ ਇਸ ਗੱਲ 'ਚ ਕੀ ਇਤਰਾਜ਼ ਜੇ ਮੈਂ ਇੱਥੇ ਆਈ ਹਾਂ? ਮੈਂ ਕਿਸੇ ਗੱਲ ਕਰਕੇ ਆਈ ਹਾਂ?
ਨਹੀਂ, ਗੱਲ ਕਰਕੇ ਤਾਂ ਆਏ ਆ, ਇੰਨੇ ਨਖਰੇ ਤਾਂ ਨਾ ਕਰੋ ਫਿਰ। ਜੇ ਰਹਿਣਾ ਹੈ ਤਾਂ ਚੁੱਪ ਕਰਕੇ ਬੈਠੋ। ਨਹੀਂ ਮਸ਼ੀਨ ਪਿੱਛੇ ਤੁਸੀਂ ਮੇਰੇ ਨਾਲ ਬਹਿਸਣ ਲੱਗ ਗਏ ਆ, ਛੱਤੀ ਮੇਰੇ ਪੱਲੇ ਪਾਤੀਆਂ ਤੁਸੀਂ।
ਜਿਹੜੀ ਗੱਲ ਪੂਜਾ, ਐਦਾਂ ਨਹੀਂ ਆਪਣੇ ਨਨਾਣ ਨੂੰ ਬੋਲੀ ਜਾਂਦਾ। ਤੂੰ ਜਿੱਦਾਂ ਬੋਲਦੀ ਆ, ਮੈਂ ਤੇਰਾ ਕਿੰਨਾ ਆਦਰ ਕਰਦੀ, ਤੂੰ ਮੇਰੀ ਭਰਜਾਈ ਆ। ਹੈਂ, ਇੰਨਾ ਬਹਿਸ ਬਸਾਈਓ ਤੂੰ ਮੇਰੇ ਨਾਲ ਕਰਦੀ ਆ, ਗੱਲ ਗਲਤ ਹੈ ਮੈਨੂੰ, ਤੂੰ ਮੈਨੂੰ ਖਿੱਚਦੀ ਆ।
ਨਹੀਂ ਮੇਰੀ ਇੱਕ ਗੱਲ ਸੁਣੋ, ਮੈਂ ਇੰਨਾ ਚਪੜ ਚਪੜ ਨਹੀਂ ਤੁਹਾਨੂੰ ਬੋਲਣ ਦੇਣਾ, ਸੁਣ ਗਿਆ?
ਕੋਈ ਨਹੀਂ, ਮੰਮੀ ਜੀ ਨੂੰ ਆ ਲੈਣ ਦੇ, ਮੰਮੀ ਨੂੰ ਦੱਸਦੀ ਆ, ਮੰਮੀ ਜੀ ਮੈਨੂੰ ਏਦਾਂ ਬੋਲਦੀ ਆ ਪੂਜਾ।
ਮੈਂ ਹੁਣ ਨਾ ਏਦਾਂ ਕਰਦੀ ਆ, ਮੈਂ ਮੰਮੀ ਨੂੰ ਫੋਨ ਲਾਉਣੀ ਆ, ਮੰਮੀ ਨੂੰ ਦੱਸਦੀ ਆ ਕਿ ਹਰ ਵੇਲੇ ਮੇਰੇ ਨਾਲ ਨਾ ਜਿੱਦਾਂ ਹੀ ਕਰਦੀ ਰਹਿੰਦੀ ਇਹ। ਫੋਨ ਚੱਕ ਲਓ ਮੰਮੀ ਜੀ। ਪਤਾ ਨਹੀਂ ਕਿੱਥੇ ਬਿਜ਼ੀ ਰਹਿੰਦੇ ਆ, ਫੋਨ ਹੀ ਨਹੀਂ ਚੱਕਦੇ ਹੈਗੇ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਮੰਮੀ ਜੀ।
ਉਹ ਪੁੱਤ, ਮੈਂ ਤੇਰਾ ਡੈਡੀ ਬੋਲਦਾ, ਤੇਰੀ ਮੰਮੀ ਤਾਂ ਤੇਰੀ ਚਾਚੀ ਦੇ ਨਾਲ ਗਈ ਹੋਆ ਬਾਜ਼ਾਰ।
ਅੱਛਾ ਜੀ, ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਮੰਮੀ ਨਾਲ ਕਰਨੀ ਸੀ ਗੱਲ ਮੈਂ।
ਪੁੱਤ, ਕੀ ਗੱਲ ਹੋਈ, ਬੜੀ ਘਬਰਾਈ ਹੋਈ ਆ?
ਨਹੀਂ ਨਹੀਂ, ਬਸ ਉਦਾਂ ਹੀ ਦਿਲ ਕਰਦਾ ਸੀ ਮੰਮੀ ਨਾਲ ਗੱਲ ਕਰਨੇ ਨੂੰ। ਤੇ ਮੰਮੀ ਜੀ ਫੋਨ ਨਾਲ ਨਹੀਂ ਲੈ ਕੇ ਗਏ?
ਨਹੀਂ, ਨਾਲ ਨਹੀਂ ਲੈ ਕੇ ਗਏ, ਇੱਥੇ ਛੱਡ ਗਏ। ਮੈਨੂੰ ਏਦਾਂ ਲੱਗਦਾ ਤੂੰ ਬਹੁਤ ਘਬਰਾਈ ਹੋਈ ਆ, ਕੋਈ ਗੱਲ ਹੈਗੀ ਆ?
ਡੈਡੀ ਜੀ, ਕੀ ਦੱਸਾਂ, ਮੈਂ ਆਪਣੀ ਕਿਸਮਤ ਨੂੰ ਰੋਂਦੀ ਆ। ਆ ਦੇਖ ਲਓ, ਮੇਰੀ ਨਨਾਣ ਆ, ਮੈਨੂੰ ਜੀਣੇ ਨਹੀਂ ਦਿੰਦੀ ਹੈਗੀ। ਹਰ ਵੇਲੇ ਮੇਰੇ ਸਿਰ ਤੇ ਬੈਠੀ ਰਹਿੰਦੀ ਆ। ਮਾੜਾ ਜਿਹਾ ਵੀ ਮੈਂ ਕੁਛ ਕਵਾਂ ਨਾ, ਬਸ ਤੂੰ ਐ ਕਹਿੰਦੀ ਆ ਮੈਨੂੰ ਐਦਾਂ, ਸਾਰਾ ਹੀ ਕੰਮ ਮੈਨੂੰ ਕਰਨਾ ਪੈਂਦਾ ਆ। ਮੈਂ ਕੀ ਕਰਾਂ?
ਉਹ ਨਹੀਂ ਪੁੱਤ, ਉਹਦੇ ਨਾਲ ਪਿਆਰ ਦੇ ਨਾਲ ਰਹਿ ਤੂੰ, ਠੀਕ ਆ?
ਡੈਡੀ ਜੀ, ਉਹ ਵੀ ਤਾਂ ਮੇਰੇ ਨਾਲ ਪਿਆਰ ਨਾਲ ਰਵੇ, ਉਹ ਤਾਂ ਬਸ ਮੇਰੇ ਨਾਲ ਆਡੇ ਲੈਂਦੀ ਰਹਿੰਦੀ ਆ।
ਆਪਣੀ ਮੰਮੀ ਦੇ ਨਾਲ ਗੱਲ ਕਰਨੀ ਸੀਗੀ।
ਮੰਮੀ ਜੀ, ਮੇਰੀ ਹੁਣ ਗੱਲ ਹੋਈ ਨਹੀਂ ਹੈਗੀ, ਮੰਮੀ ਨੂੰ ਦੱਸਣਾ, ਅੱਡੀ ਜੀ ਵਾ ਉਹਦੀ, ਹੈਂ, ਅੜਦੀ ਨਹੀਂ ਹੈਗੀ ਮੇਰੇ ਨਾਲ ਆਡੇ ਲੈਣ ਤੋਂ। ਤੁਸੀਂ ਮੈਨੂੰ ਕਿੱਥੇ ਫਸਾਤਾ ਆ?
ਲੈ ਹੈ ਦੱਸ ਤਾਂ, ਸਾਨੂੰ ਹੁਣ ਇਦਾਂ ਦਾ ਥੋੜਾ ਪਤਾ ਸੀਗਾ ਵੀ ਗਾਹਾਂ ਰਿਸ਼ਤੇਦਾਰ ਇਦਾਂ ਦੇ ਮਿਲਣੇ ਆ।
ਹੋਰ ਕੀ, ਉਧਰੋਂ ਮੰਮੀ ਆ, ਉਹ ਨਹੀਂ ਮੇਰੀ ਗੱਲ ਸੁਣਦੇ, ਉਧਰੋਂ ਸ਼ਿੰਦਾ ਆ, ਉਹ ਬੈਂਸਣ ਲੱਗ ਪੈਂਦਾ ਮੇਰੇ ਨਾਲ ਕਿ ਮੇਰੀ ਭੈਣ ਨੂੰ ਕੁਛ ਨਹੀਂ ਕਹਿਣਾ। ਇੱਥੇ ਆ ਕੇ ਬਹਿ ਗਈ ਆ ਡੈਡੀ ਜੀ।
ਕੋਈ ਨਹੀਂ ਪੁੱਤ, ਤੂੰ ਕਾਹਤੇ ਘਬਰਾਨੀ ਆ? ਮੈਂ ਕਰਦਾ ਤੇਰੇ ਡੈਡੀ ਦੇ ਨਾਲ ਗੱਲ।
ਡੈਡੀ ਜੀ ਨਾਲ ਤੁਸੀਂ ਕੀ ਗੱਲ ਕਰੋਗੇ? ਆਹ ਸਾਰੇ ਮਾਵਾਂ ਧੀਆਂ ਨੇ ਤਾਂ ਮੈਨੂੰ ਦੁਖੀ ਕੀਤਾ ਪਿਆ ਆ, ਸਮਝਦੀਆਂ ਹੀ ਨਹੀਂ ਹੈਗੀ ਗੱਲ, ਸਾਰਾ ਦਿਨ ਮੇਰੇ ਸਿਰ ਤੇ ਬੈਠੀਆਂ ਰਹਿੰਦੀਆਂ ਆ।
ਉਹ ਪੁੱਤ, ਤੂੰ ਘਬਰਾ ਨਾ, ਗੱਲ ਕੀ ਕਰਨੀ ਆ? ਇਹੀ ਗੱਲ ਕਰਨੀ ਆ ਵੀ ਜਿਹੜੀ ਤੁਸੀਂ ਆਪਣੀ ਕੁੜੀ ਇੱਥੇ ਘਰ ਲਿਆ ਕੇ ਬਿਠਾ ਲਈ ਆ, ਇਹਨੂੰ ਤੋਰੋ ਆਪਣੇ ਉਹਦੇ ਸਹੁਰਿਆਂ ਨੂੰ।
ਨਹੀਂ, ਸਾਰਾ ਟੱਬਰ ਉਹਦੇ ਮਗਰੇ ਪਿਆ ਰਹਿੰਦਾ ਆ। ਮੈਂ ਤਾਂ ਡੈਡੀ ਜੀ ਜਿੱਦਾਂ ਨੌਕਰਾਣੀ ਹੁੰਦੀ ਆ ਇਸ ਘਰ ਦੀ, ਸਾਰਾ ਦਿਨ ਕੰਮ ਲੱਗੀ ਰਵਾਂ ਬਸ। ਮੈਨੂੰ ਕਹਿੰਦੇ ਰਹਿੰਦੇ ਆ, ਤੂੰ ਕੁੜੀ ਨੂੰ ਪੁੱਛ ਲਿਆ ਕਰ, ਕੋਈ ਉਹਨੇ ਚੀਜ਼ ਖਾਣੀ ਹੁੰਦੀ ਆ ਨਾ। ਉਹ ਮਹਾਰਾਣੀ ਆ ਜਿਹੜਾ ਮੈਂ ਉਹਦੇ ਮਗਰ ਮਗਰ ਫਿਰਾਂ, ਹੈਂ? ਕਿੱਡਾ ਉਹ ਨਾ ਜਿੱਤ ਕੇ ਆਈ ਆ ਮੈਡਲ, ਸਹੁਰਿਆਂ ਨਾਲ ਤਾਂ ਉਹਦੀ ਬਣੀ ਨਹੀਂ, ਹੁਣ ਮੇਰੇ ਗਲ ਆ ਕੇ ਪੈ ਗਈ ਆ। ਮੈਨੂੰ ਤਾਂ ਚੰਗਾ ਨਹੀਂ ਲੱਗਦਾ ਹੈਗਾ ਡੈਡੀ ਜੀ, ਤੁਸੀਂ ਜਿੱਦਾਂ ਮਰਜ਼ੀ ਕਰੋ ਹੱਲ।
ਕੋਈ ਨਹੀਂ, ਕਰਦਾ ਮੈਂ ਹੱਲ।
ਠੀਕ ਆ ਡੈਡੀ ਜੀ, ਜਦੋਂ ਮੰਮੀ ਆਊਗੇ ਮੇਰੀ ਗੱਲ ਕਰਵਾ ਦਿਓ।
ਚਲ ਠੀਕ ਆ।
ਓਕੇ, ਠੀਕ ਆ।
ਓਕੇ।
ਆ ਪੂਜਾ ਪਤਾ ਨਹੀਂ ਕਿਹਨਾਂ ਅੰਦਰ ਬੜਬੜ ਲੱਗੀ ਉਹ ਕਰਨ, ਪਤਾ ਨਹੀਂ ਕੀ ਕਰੀ ਜਾਂਦੀ ਆ। ਸਾਰੀ ਦਿਹਾੜੀ ਵਿਹਲੀ ਨੇ ਇਹੀ ਕੰਮ ਆ, ਕਦੀ ਉਹਨਾਂ ਗੱਲਾਂ ਕਰਨੀਆਂ, ਕਦੀ ਉਹਨਾਂ ਗੱਲਾਂ ਕਰਨੀਆਂ। ਸਾਰੀ ਦਿਹਾੜੀ ਗੱਲਾਂ ਕਰਦੀ ਰਹਿੰਦੀ ਬੈਠੀ, ਕੰਮ ਨਹੀਂ ਇਹਨੇ ਕਰਨਾ ਨਹੀਂ ਵਾਸਤਾ ਨਹੀਂ। ਸਾਰਾ ਕੰਮ ਮੈਨੂੰ ਕਹਿੰਦੀ ਰਹਿੰਦੀ, ਆਹ ਕਰ ਲਾ, ਆਹ ਕਰ ਲਾ, ਆਹ ਕਰ ਲਾ। ਪਤਾ ਨਹੀਂ ਮੇਰੇ ਪੇਸ਼ ਕਾਹਤੇ ਪਈ ਰਹਿੰਦੀ ਆ ਇਹ, ਟਿਕਣੇ ਨਹੀਂ ਦਿੰਦੀ ਸਾਰੀ ਦਿਹਾੜੀ ਮੈਨੂੰ। ਕਿੱਥੇ ਮੈਂ ਆ ਕੇ ਬਹਿ ਗਈ ਇੱਥੇ। ਸੱਚੀ ਗੱਲ ਆ, ਭਰਜਾਈਆਂ ਭਰਜਾਈਆਂ ਹੀ ਹੁੰਦੀਆਂ ਆ, ਮਾਵਾਂ ਮਾਵਾਂ ਹੀ ਹੁੰਦੀਆਂ ਆ। ਪਹਿਲਾਂ ਬੜੀ ਸੋਹਣੀ ਮੇਰੇ ਨਾਲ ਰਹਿੰਦੀ ਸੀ, ਜਿੱਦਣ ਦੀ ਮੈਂ ਆਈ ਆ ਉੱਦਣ ਦੀ ਮੇਰੇ ਪੇਸ਼ ਪਈ ਹੋਆ ਇਹ। ਕੀ ਕਰਾਂ ਮੈਂ, ਮੈਨੂੰ ਸਮਝ ਨਹੀਂ ਆਉਂਦੀ।
ਨਹੀਂ ਕੀ ਤੁਸੀਂ ਬੁੜ ਬੁੜ ਕਰੀ ਜਾਂਦੇ ਆ? ਹੈ
ਕੀ ਬੁੜ ਬੁੜ ਕਰੀ ਜਾਂਦੀ ਪੂਜਾ? ਆ ਜਾ, ਬਹਿ ਜਾ, ਬਹਿ ਕੇ ਗੱਲ ਸੁਣ ਲੈ ਮੇਰੀ।
ਮੈਂ ਕਾਹਤੇ ਬੈਠਾ ਤੁਹਾਡੇ ਨਾਲ? ਹੱਦ ਕਰਦੇ ਆ ਤੁਸੀਂ।
ਕੀ ਹੱਦ ਕਰਦੀ ਆ ਪੂਜਾ?
ਨਹੀਂ ਉਹ ਤਾਂ ਫੋਨ ਆਇਓ ਸੀਗਾ, ਹੁਣ ਫੋਨ ਤੇ ਗੱਲ ਵੀ ਨਾ ਕਰਾਂ?
ਗੱਲ ਕਰ ਲਾ, ਮੈਂ ਕਿਹੜਾ ਤੈਨੂੰ ਕਹਿੰਦੀ ਨਾ ਗੱਲ ਕਰ, ਜਿੰਨੀਆਂ ਮਰਜ਼ੀ ਗੱਲਾਂ ਕਰ।
ਨਹੀਂ ਮੇਰੀ ਇੱਕ ਗੱਲ ਸੁਣ ਲਓ, ਤੁਸੀਂ ਹਰਦਮ ਮੇਰੀ ਨਾ ਉਹ ਬਗਤੋਈ ਜੀ ਕਰਦੇ ਰਹਿੰਦੇ ਆ।
ਨਹੀਂ ਪੂਜਾ, ਮੈਂ ਤਾਂ ਤੈਨੂੰ ਕੁਛ ਨਹੀਂ ਕਿਹਾ ਹੈਗਾ।
ਮੰਮੀ ਦੇ ਜਾਣ ਦੀ ਦੇਰ ਵਾ, ਬਸ ਮਗਰ ਇਹ ਲੱਗ ਜਾਂਦੇ, ਪਤਾ ਨਹੀਂ ਮਾਂ ਕੀ ਸਿਖਾਲ ਕੇ ਚਲ ਜਾਂਦੀ ਆ ਤੁਹਾਨੂੰ।
ਮੇਰੀ ਮਾਂ ਨੇ ਮੈਨੂੰ ਕੀ ਸਿਖਾਤਾ ਆ? ਮੇਰੀ ਮਾਂ ਨਹੀਂ ਹੈਗੀ ਇਦਾਂ ਦੀ ਮੈਨੂੰ ਸਿੱਖਾਂ ਮੱਤਾਂ ਦੇਣ ਵਾਲੀ ਪੁੱਠੀਆਂ ਸਿੱਧੀਆਂ। ਤੂੰ ਹੀ ਹਰ ਵੇਲੇ ਬੰਬੇ ਚੜੀ ਰਹਿੰਦੀ ਆ, ਤੈਨੂੰ ਨਹੀਂ ਪਤਾ ਲੱਗਦਾ ਮੇਰੀ ਨਨਾਣ ਆਈ ਉਹ ਪਤਾ ਨਹੀਂ ਕਿੱਦਾਂ ਆਈ ਉਹ ਕਿੱਦਾਂ ਨਹੀਂ ਆਈ ਉਹ ਹੈਗੀ।
ਨਹੀਂ
ਹਰ ਵਾਰ ਟੋਕਾ ਟਾਕੀ ਟੋਕਾ ਟਾਕੀ ਕਰੀ ਜਾਂਦੀ ਆ, ਕਰੀ ਜਾਂਦੀ ਆ।
ਤੁਹਾਨੂੰ ਅਕਲ ਨਹੀਂ ਹੈਗੀ ਕਿ ਭਰਜਾਈ ਨਾਲ ਕਿੱਦਾਂ ਗੱਲ ਕਰਨੀ ਆ?
ਮੈਂ ਤੈਨੂੰ ਕੁਛ ਕਿਹਾ ਆ? ਤੂੰ ਜਿੱਦਾਂ ਮਰਜ਼ੀ ਬੈਠ ਉੱਠ, ਹੁਣ ਕਰਦੀ ਤੂੰ ਫੋਨ ਤੇ ਗੱਲਾਂ ਕਰਦੀ ਆ, ਘੰਟਾ ਹੋ ਗਿਆ ਤੈਨੂੰ ਬੈਠੀ ਨੂੰ।
ਕੁਛ ਕਿਹਾ ਆ, ਕੁਛ ਨਹੀਂ ਕਿਹਾ, ਕੰਮ ਬਦਲੇ ਲੜਾਈਆਂ
ਮੈਂ ਤੈਨੂੰ ਆਵਾਜ਼ ਮਾਰੀ, ਪੂਜਾ ਤੂੰ ਕਾਹਤੇ ਬੈਠੀ ਆ? ਸਾਰਾ ਕੰਮ ਨਿਬੇੜ ਕੇ ਰਸੋਈ ਦਾ, ਕੱਪੜੇ ਧੋ ਕੇ ਫੇਰ ਆ।
ਹੈ। ਇੱਥੇ ਨਾ ਬੈਠੋ, ਸਬਜ਼ੀ ਬਣਾ ਲਓ ਜਾ ਕੇ, ਮੈਂ ਰੋਟੀਆਂ ਲਾ ਲੂੰਗੀ ਫਿਰ।
ਕੋਈ ਕੋਈ ਗੱਲ ਨੀ, ਮੈਂ ਸਬਜ਼ੀ ਬਣਾ ਲੂੰਗੀ, ਤੂੰ ਨਾ ਬਹੁਤੀ ਔਖੀ ਹੋ। ਅੱਛਾ, ਜੇ ਮੈਂ ਮਾਂ ਦੇ ਘਰ ਆਏ ਗਈ ਆ, ਤੂੰ ਐਦਾਂ ਨੀ ਮੈਨੂੰ ਤੰਗ ਨਾ ਕਰ।
ਮੇਰੇ ਮੂਹਰੇ ਨਾ ਘੱਟ ਜ਼ਬਾਨ ਚਲਾਓ ਤੁਸੀਂ, ਮੇਰੇ ਤੋਂ ਬੜੇ ਆ, ਮੈਂ ਫੇਰ ਵੀ ਤੁਹਾਡਾ ਆਦਰ ਕਰਦੀ ਆ, ਇਸ ਕਰਕੇ ਨਾ ਬੋਲੋ ਮੇਰੇ ਮੂਹਰੇ।
ਚੱਲ ਆਹੋ ਭਰਜਾਈ ਆ ਤੂੰ ਤਾਂ ਕਰਕੇ ਏਦਾਂ ਮੈਨੂੰ ਕਹਿੰਦੀ ਆ। ਇਹ ਜੇ ਨਾ ਬੀਤਦੀ ਹੁੰਦੀ ਆ ਪੂਜਾ, ਉਹਨੂੰ ਪਤਾ ਹੁੰਦਾ ਆ ਕਿੱਦਾਂ ਟਾਈਮ ਪਾਸ ਕਰੀਦੇ ਆ। ਮਾਪਿਆਂ 'ਚ ਬੈਠਣਾ ਬਹੁਤ ਔਖਾ ਆ।
ਨਨਾਨਾਂ ਨੂੰ ਵੀ ਚਾਹੀਦਾ ਭਰਜਾਈਆਂ ਦੇ ਸਿਰ ਤੇ ਨਾ ਆ ਕੇ ਬੈਠਣ, ਆਪਣੇ ਘਰ ਰਹਿਣ ਜੇ ਵਿਆਹਤੀਆਂ ਤਾਂ। ਇਹ ਨਹੀਂ ਹੈਗਾ ਵੀ ਭਰਾਵਾਂ ਦੇ ਘਰ ਆ ਕੇ ਖਰਾਬ ਕਰੋ ਤੁਸੀਂ।
ਪੂਜਾ, ਮਾੜੇ ਟਾਈਮ ਦੀ ਗੱਲ ਆ, ਮੇਰੇ ਤੇ ਮਾੜਾ ਵਕਤ ਆ ਗਿਆ, ਮੈਂ ਆ ਕੇ ਬਹਿ ਗਈ। ਨੀ ਮੈਨੂੰ ਕੀ ਲੋੜ ਪਈ ਸੀ ਇੱਥੇ ਆ ਕੇ ਤੇਰੇ ਸਿਰ ਤੇ ਚੜ੍ਹ ਕੇ ਬੈਠਣ ਦੀ?
ਦੀਦੀ ਮਾੜੇ ਹਾਲਾਤ ਵੀ ਆ ਨਾ ਆਪੇ ਬਣਾਏ ਜਾਂਦੇ ਆ।
ਪੂਜਾ, ਮਾੜਾ ਟਾਈਮ ਨਾ ਮਾਰ ਕੇ ਕਿਸੇ ਤੇ ਵੀ ਲੈ ਕੇ ਆਵੇ, ਇਹ ਤਾਂ ਕਿਸੇ ਬੈਰੀ ਦੁਸ਼ਮਣ ਤੇ ਨਾ ਆਵੇ। ਮੈਂ ਤਾਂ ਚਾਹੁੰਦੀ ਆ ਕਿ ਮੇਰੇ ਭਰਾ ਭਰਜਾਈਆਂ ਸਦਾ ਸੁਖੀ ਰਹਿਣ, ਹੱਸਦੇ ਖੇਡਦੇ ਰਹਿਣ। ਭੈਣਾਂ ਵੀ ਕਦੇ ਆਪਣੇ ਭਰਾ ਭਰਜਾਈਆਂ ਦਾ ਮਾੜਾ ਸੋਚਦੀਆਂ ਹੁੰਦੀਆਂ ਆ।
ਅੱਛਾ ਠੀਕ ਆ, ਮੈਨੂੰ ਭਾਸ਼ਣ ਨਾ ਦਿਓ, ਜਾ ਕੇ ਸਬਜ਼ੀ ਬਣਾ ਲਓ ਜਾ ਕੇ।
ਚੱਲ ਠੀਕ ਹੈ, ਕੋਈ ਨੀ ਪੂਜਾ, ਮੈਂ ਸਬਜ਼ੀ ਬਣਾ ਲੈਂਦੀ ਆ, ਕੋਈ ਨੀ।
ਕਿੱਦਾਂ ਮੈਨੂੰ ਮੱਤਾਂ ਲੱਗੇ ਉਹ ਦੇਣ, ਜਿੱਦਾਂ ਮੈਨੂੰ ਅਕਲ ਹੀ ਨਹੀਂ ਹੁੰਦੀ।
ਚੰਗਾ।
ਸਾਰੀ ਮੱਤ ਇਹਨਾਂ ਨੂੰ ਹੀ ਰੱਬ ਨੇ ਦੇ ਦਿੱਤੀ। ਫੋਨ ਮੰਮੀ ਦਾ ਆ ਗਿਆ ਫੋਨ।
ਹੈਲੋ, ਮੈਂ ਤਾਂ ਕਿਹਾ ਮੰਮੀ ਜੀ ਨੇ ਫੋਨ ਕਰ ਦਿੱਤਾ।
ਨਹੀਂ, ਮੈਂ ਹੀ ਕੀਤਾ ਸੀਗਾ, ਮੈਂ ਕਿਹਾ ਮੈਂ ਰਾਜੀ ਖੁਸ਼ੀ ਪੁੱਛਾਂ।
ਰਾਜੀ ਖੁਸ਼ੀ ਦਾ ਜੀ ਹੁਣ ਤੁਹਾਨੂੰ ਦੱਸ ਕੇ ਤਾਂ ਹਟੀ ਆ ਕਿ ਮੇਰੇ ਨਾਲ ਕੀ ਕੁਛ ਕਰਦੀਆਂ ਆ ਇਹ ਮਾਵਾਂ ਧੀਆਂ।
ਕੋਈ ਨਹੀਂ, ਮੈਂ ਤੇਰੇ ਡੈਡੀ ਨੂੰ ਫੋਨ ਕੀਤਾ ਸੀਗਾ।
ਹਾਂਜੀ।
ਮੈਂ ਕਿਹਾ ਬਈ ਮੈਂ ਤੁਹਾਨੂੰ ਮਿਲਣਾ ਆ।
ਡੈਡੀ ਜੀ, ਤੁਸੀਂ ਮੇਰਾ ਨਾਂ ਨਹੀਂ ਸੀ ਲੈਣਾ ਕਿ ਮੈਂ ਤੁਹਾਨੂੰ ਫੋਨ ਕਰਕੇ ਦੱਸ ਦਿੱਤਾ ਸਾਰਾ ਕੁਝ।
ਤੇਰਾ ਥੋੜਾ ਨਾਂ ਲਿਆ। ਮੈਂ ਤਾਂ ਵੈਸੇ ਹੀ ਕਿਹਾ ਉਹਨਾਂ ਨੂੰ ਵੀ ਮਿਲਣਾ।
ਅੱਛਾ ਅੱਛਾ, ਠੀਕ ਆ। ਡੈਡੀ ਜੀ ਹੁਣੀ ਹਜੇ ਵਿਹਲੇ ਨਹੀਂ ਨਾ ਹੈਗੇ।
ਆਹੋ, ਮੈਨੂੰ ਦੱਸਿਆ ਉਹਨਾਂ ਨੇ, ਕਹਿੰਦੇ ਵੀ 2-3 ਦਿਨ ਸਾਨੂੰ ਹਜੇ ਪ੍ਰੋਗਰਾਮ ਆ ਤੇ ਇਸ ਕਰਕੇ ਟਾਈਮ ਨਹੀਂ, ਤੇ ਤੂੰ ਘਬਰਾਣਾ ਨਹੀਂ ਹੈਗਾ ਕਿਸੇ ਗੱਲ ਤੋਂ ਵੀ, ਠੀਕ ਆ?
ਹਾਂਜੀ ਹਾਂਜੀ ਹਾਂਜੀ, ਠੀਕ ਆ ਡੈਡੀ ਜੀ, ਘਬਰਾਉਣਾ ਤਾਂ ਮੈਂ ਹੈ ਨਹੀਂ, ਮੈਨੂੰ ਜੀਣਾ ਹਰਾਮ ਕੀਤਾ ਮੇਰਾ ਇਹਨਾਂ ਨੇ। ਮੈਂ ਬਸ ਸਾਰਾ ਦਿਨ ਮੈਨੂੰ ਕੰਮ ਤੇ ਲਾਈ ਰੱਖਦੀਆਂ ਆ, ਆਪ ਕੁਛ ਨਹੀਂ ਡੱਖਾ ਤੋੜਦੀਆਂ ਹੈਗੀਆਂ।
ਤੂੰ ਨਾ ਮੈਨੂੰ ਤੇਰੇ ਡੈਡੀ ਨੂੰ ਇੱਕ ਵਾਰੀ ਮਿਲ ਲੈਣ ਦੇ, ਜੇ ਜ਼ਿਆਦਾ ਚੇੜ ਫੜ ਕਰੂਗੇ ਨਾ, ਮੈਂ ਉਹਨਾਂ ਨੂੰ ਕਹਿ ਦੇਣਾ ਵੀ ਮੈਂ ਆਪਣੀ ਕੁੜੀ ਲੈ ਜਾਣੀ ਆ।
ਹਾਂਜੀ ਹਾਂਜੀ ਜੀ, ਉਧਰ ਸ਼ਿੰਦਾ ਆ, ਮੈਨੂੰ ਟੁੱਟ ਟੁੱਟ ਕੇ ਪੈਂਦਾ ਰਹਿੰਦਾ ਸਾਰੀ ਦਿਹਾੜੀ। ਉਹ ਫੋਨ ਤੇ ਮੇਰੀ ਇਹੀ ਤੇਹੀ ਚਾੜੀ ਰੱਖਦਾ ਆ, ਤੂੰ ਐਦਾਂ ਕਰਦੀ, ਮਾੜੀ ਮਾੜੀ ਗੱਲ ਸ਼ਿੰਦੇ ਨੂੰ ਵੀ ਦੱਸਦੀਆਂ ਆ।
ਉਹ ਪੁੱਤ, ਤੂੰ ਕਾਹਤੇ ਘਬਰਾਨੀ ਆ? ਅਸੀਂ ਜੀਂਦੇ ਬੈਠੇ ਆ ਹਜੇ, ਠੀਕ ਆ? ਸਾਡੇ ਹੁੰਦਿਆਂ ਸਾਡੀ ਧੀ ਨੂੰ ਕੋਈ ਬੰਦਾ ਚੰਗਾ ਬੋਲੇ, ਸਾਤੋਂ ਬਰਦਾਸ਼ਤ ਹੋ ਜਾਊਗਾ?
ਹੋਰ ਕੀ ਡੈਡੀ, ਹੁਣ ਮੈਨੂੰ ਕਹਿੰਦੀ ਸਬਜ਼ੀ ਤੂੰ ਬਣਾ। ਮੈਂ ਕਿਹਾ ਕੀ ਗੱਲ, ਹੁਣ ਸਾਰੀ ਦਿਹਾੜੀ ਮੈਂ ਹੀ ਕੰਮ ਕਰੀ ਜਾਵਾਂ? ਮੈਂ ਕਿਹਾ ਰੋਟੀ ਖਾਣੀ ਆ ਤਾਂ ਸਬਜ਼ੀ ਬਣਾ ਲਾ, ਨਹੀਂ ਤਾਂ ਨਾ। ਕਹਿੰਦੀ ਤੂੰ ਬਣਾ, ਨਹੀਂ ਬਣਾਣੀ ਨਾ ਬਣਾ, ਐਦਾਂ ਬੋਲਦੀ ਆ।
ਬਸ ਠੀਕ ਆ, ਜਿੱਦਾਂ ਤੈਨੂੰ ਜਵਾਬ ਦਿੰਦੀ ਆ ਉਦਾਂ ਤੂੰ ਦੇਈ ਆ।
ਮੈਂ ਵੀ ਡੈਡੀ ਜੀ ਹੁਣ ਐਦਾਂ ਹੀ ਕਰਦੀ ਆ, ਜਿੱਦਾਂ ਮੇਰੇ ਨਾਲ ਚੱਲਦੀ ਆ ਨਾ, ਮੈਂ ਵੀ ਉਦਾਂ ਹੀ ਚੱਲਣਾ ਹੁਣ।
ਆਹੋ, ਬਸ ਠੀਕ ਆ।
ਡੈਡੀ ਜੀ, ਹਜੇ ਤਾਂ ਤੁਸੀਂ ਮੇਰੇ ਨਾਲ ਆ, ਜੇ ਤੁਸੀਂ ਨਾ ਮੈਨੂੰ ਪੁੱਛੋ ਤੇ ਮੈਂ ਫਿਰ ਦੱਸੋ ਕਿੱਥੇ ਜਾਵਾਂ?
ਉਹ ਮਾਪੇ ਧੀਆਂ ਦੇ ਨਾਲੇ ਹੁੰਦੇ ਆ, ਦੱਸ ਧੀਆਂ ਕਿਤੇ ਸਿੱਟੀਆਂ ਹੁੰਦੀਆਂ ਕਿਸੇ ਨੇ?
ਹੋਰ ਕੀ ਡੈਡੀ ਜੀ, ਬਹੁਤ ਬੁਰਾ ਹਾਲ ਕਰਦੀਆਂ ਇਹ ਮੇਰਾ। ਉੱਪਰੋਂ ਦੀ ਡੈਡੀ ਜੀ ਇੰਨਾ ਬਹਿਸਦੀ, ਇੰਨਾ ਬਹਿਸਦੀ ਆ, ਪਤਾ ਨਹੀਂ ਕਿੱਥੋਂ ਇਹਨੂੰ ਇੰਨੀਆਂ ਗੱਲਾਂ ਆਉਂਦੀਆਂ ਆ। ਮੇਰੇ ਸਿਰ ਸਵਾਹ ਚੰਗੀ ਤਰ੍ਹਾਂ ਪਾ ਦਿੰਦੀ ਆ, ਤੂੰ ਐ ਕਰਦੀ ਆ, ਤੂੰ ਐ ਕਰਦੀ ਆ।
ਉਹ ਜੇ ਇਹ ਠੀਕ ਹੁੰਦੀ ਤਾਂ ਇੱਥੇ ਕਾਹਨੂੰ ਆਂਦੀ? ਉੱਥੇ ਵੀ ਕੋਈ ਨਾ ਕੋਈ ਸਹੁਰਿਆਂ 'ਚ ਵੀ ਗੱਲਬਾਤ ਇਹਨੇ ਕੀਤੀ ਹੋਣੀ ਆ, ਤਾਂ ਹੀ ਆਈ ਉਹ ਇੱਥੇ।
ਹੋਰ ਉਹੀ ਗੱਲ ਨਾ, ਮੈਨੂੰ ਕਹਿੰਦੀ ਜੇ ਭਰਜਾਈਆਂ ਚੰਗੀਆਂ ਹੋਣ ਤਾਂ ਕਾਹਦੀ ਫਿਕਰ ਆ ਫਿਰ? ਮੈਂ ਕਿਹਾ ਜੇ ਨਣਾਨਾਂ ਚੰਗੀਆਂ ਹੋਣ ਫੇਰ ਕਾਹਦੀ ਗੱਲ ਆ? ਤੇ ਤੂੰ ਆਪਣੇ ਘਰੇ ਜਾ ਕੇ ਬੈਠ, ਤੂੰ ਮੇਰੇ ਸਿਰ ਤੇ ਆ ਕੇ ਬੈਠਣਾ, ਮੈਨੂੰ ਹੀ ਦੁਖੀ ਕਰਨਾ। ਹਰ ਗੱਲ ਪਿੱਛੇ ਆਡੇ ਲੈਂਦੀ। ਫਿਰ ਸੂਟ ਵਾ, ਸੂਟਾਂ ਦਾ ਮੰਮੀ ਨੂੰ ਦੇਖ ਲਓ, ਮੈਨੂੰ ਪਸੰਦ ਆਉਂਦੇ ਸੂਟ ਫਟਾਫਟ ਲੈ ਜਾਂਦੀ ਆ ਸੂਟ, ਮੰਮੀ ਜੀ ਮੈਂ ਰੱਖਣਾ ਆ। ਹਰ ਇੱਕ
ਇਹ ਤਾਂ ਤੇਰੀ ਸੱਸ ਨੂੰ ਵੀ ਚਾਹੀਦਾ ਆ ਵੀ ਇਦਾਂ ਨਹੀਂ ਕਰਨੀ ਚਾਹੀਦੀ।
ਉਹਨੂੰ ਕੀ ਆ ਡੈਡੀ ਜੀ, ਉਹਨੂੰ ਤਾਂ ਸੱਟ ਕੇ ਮੁੰਡਾ ਵਿਆਹਿਆ, ਮੈਨੂੰ ਤਾਂ ਝੱਲਦੀ ਨਹੀਂ ਮਾੜਾ ਵੀ। ਬਸ ਜੋ ਦੇਣਾ ਮੇਰੀ ਕੁੜੀ ਨੂੰ ਦੇ ਜੋ, ਸਾਰਾ ਕੁਝ ਮੇਰੀ ਕੁੜੀ ਜੋਗਾ ਹੋ ਜਵੇ। ਹੈਂ, ਉਹਨੂੰ ਨਹੀਂ ਪਤਾ ਲੱਗਦਾ ਵੀ ਮੇਰੀ ਮਾਂ ਕਿੰਨਾ ਫਰਕ ਕਰਦੀ ਮੇਰੇ ਟੱਬਰ ਨਾਲ। ਉਹਨੂੰ ਨਹੀਂ ਸ਼ਰਮ ਹੈਗੀ, ਮਾੜੀ ਮੋਟੀ ਨਹੀਂ ਸ਼ਰਮ ਹੈਗੀ।
ਕੋਈ ਨਹੀਂ, ਤੇਰੇ ਡੈਡੀ ਨਾਲ ਤਾਂ ਜਿਹੜੀ ਗੱਲ ਕਰਨੀ ਕਰਨੀ ਆ, ਮੈਂ ਸ਼ਿੰਦੇ ਨਾਲ ਵੀ ਗੱਲ ਕਰਦਾ, ਉਹਨੂੰ ਵੀ ਸਮਝਾਣਾ ਕੋਈ ਗੱਲਾਂ।
ਡੈਡੀ ਜੀ, ਨਾਲੇ ਹੋਰ ਗੱਲ ਇੱਕ ਸੁਣ ਲਓ ਮੇਰੀ, ਹਰਦਮ ਮਾਂ ਦੇ ਮਗਰ ਮਗਰ ਫਿਰਦਾ ਰਹਿੰਦਾ, ਖਰਚਾ ਵੀ ਸਾਰਾ ਮਾਂ ਨੂੰ ਦਿੰਦਾ। ਮੈਨੂੰ ਤਾਂ 10-10 ਰੁਪਏ ਵੀ ਉਹਨਾਂ ਤੋਂ ਮੰਗਣੇ ਪੈਂਦੇ ਆ, 1 ਰੁਪਈਆ ਨਹੀਂ ਮੇਰੇ ਹੱਥ ਤੇ ਰੱਖ ਕੇ ਖੁਸ਼ ਹੈਗਾ ਉਹ।
ਇੱਥੇ ਤਾਂ ਤੂੰ ਬਥੇਰੀਆਂ ਸਾਡੇ ਨਾਲ ਗੱਲਾਂ ਕਰਦੀ ਹੁੰਦੀ ਸੀਗੀ ਵੀ ਏਦਾਂ ਡੈਡੀ ਏਦਾਂ, ਤੇ ਇੱਥੇ ਨਹੀਂ ਇਹਨਾਂ ਤੋਂ ਰੋਕ ਹੁੰਦਾ।
ਮੈਂ ਹੁਣ ਦੱਸ ਡੈਡੀ ਜੀ ਕੀ ਕਰਾਂ, ਮੈਂ ਤਾਂ ਦੁਖੀ ਹੋਈ ਪਈ ਆ ਇਹਨਾਂ ਕੋਲੋਂ। ਮੈਨੂੰ ਨਹੀਂ ਇਹਨਾਂ ਦੇ ਸਮਝ ਲੱਗਦੀ ਹੈ ਕੀ ਚਾਹੁੰਦੇ ਆ ਕੀ ਨਹੀਂ ਚਾਹੁੰਦੇ। ਹੁਣ ਡੈਡੀ ਜੀ ਮੇਰੀ ਗੱਲ ਇੱਕ ਸੁਣੋ, ਹੁਣ ਮੈਂ ਨਾ ਫੋਨ ਰੱਖਦੀ ਆ।
ਲੈ ਦੱਸ।
ਪਹਿਲਾਂ ਵੀ ਸਾਡੀਆਂ ਗੱਲਾਂ ਸੁਣਦੀ ਸੀ ਕੰਨ ਲਾ ਲਾ ਕੇ, ਕਹਿੰਦੀ ਪਤਾ ਨਹੀਂ ਕਿਹਦੇ ਨਾਲ ਗੱਲਾਂ ਕਰਦੀ ਆ। ਸੁਣ ਵੀ ਲਈਆਂ ਗੱਲਾਂ, ਫੇਰ ਕਹੀ ਜਾਂਦੀ ਆ। ਹੁਣ ਬਾਹਰ ਬੁੜ ਬੁੜ ਕਰਦੀ ਸੀ। ਹੁਣ ਤੁਸੀਂ ਮੈਂ ਫੋਨ ਰੱਖਦੀ ਆ, ਫਿਰ ਗੱਲਾਂ ਦੱਸੂਗੀ ਮੰਮੀ ਉਹਨਾਂ ਨੂੰ, ਫਿਰ ਸ਼ਿੰਦੇ ਨੂੰ ਦੱਸੂਗੀ, ਉਹ ਫਿਰ ਮੇਰੇ ਨਾਲ ਲੜੂਗੇ।
ਚੱਲ ਕੋਈ ਨਹੀਂ, ਤੂੰ ਟੈਨਸ਼ਨ ਨਹੀਂ ਲੈਣੀ ਕੋਈ ਵੀ, ਠੀਕ ਆ ਸਾਡੇ ਹੁੰਦਿਆਂ।
ਠੀਕ ਆ ਡੈਡੀ ਜੀ, ਓਕੇ ਓਕੇ।
ਹਾਂਜੀ ਠੀਕ ਆ, ਚਲੋ ਓਕੇ ਹੈ।
ਅਮਰਜੀਤ, ਤੂੰ ਹੱਥ ਕਿੱਦਾਂ ਬੈਠੀ ਆ ਬਾਹਰ?
ਹਾਂਜੀ ਮੰਮੀ ਜੀ।
ਪੂਜਾ
ਪੂਜਾ ਅੰਦਰ ਮੰਮੀ ਜੀ ਬੈਠੀ।
ਕਿਤੇ ਵੈਸੇ ਤਾਂ ਨਹੀਂ ਪਈਆਂ?
ਨਹੀਂ ਨਹੀਂ ਮੰਮੀ ਜੀ।
ਹੈਂ? ਅੱਛਾ, ਉਹ ਕੀ ਕਰਦੀ ਅੰਦਰ?
ਤੂੰ ਹੁਣ ਬਹਿਸ ਹੀ ਕਰਾਈ ਜਾਊਂਗੀ ਇਹਨਾਂ ਦੀ ਸਦਾ ਹੀ।
ਨਹੀਂ, ਮੈਂ ਕਿਹਾ ਬੈਠੀ ਆ, ਮੂੰਹ ਜਿਹਾ ਲਟਕਾ ਕੇ, ਮੈਂ ਤਾਂ ਪੁੱਛਿਆ, ਉਹ ਵੀ ਨਹੀਂ ਦਿਸੀ ਮੈਨੂੰ ਕਿਤੇ ਵੀ।
ਮੰਮੀ ਜੀ, ਮੈਂ ਤੁਹਾਡੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਹੈ।
ਕੀ ਗੱਲ ਹੋਈ ਪੁੱਤ?
ਬਸ ਮੰਮੀ ਜੀ ਕੁਛ ਨਹੀਂ, ਪਰ ਮੈਂ ਇੱਥੇ ਮੇਰਾ ਜੀਅ ਨਹੀਂ ਲੱਗਦਾ, ਮੈਂ ਰਹਿਣਾ ਨਹੀਂ ਹੈਗਾ ਇੱਥੇ।
ਲੈ ਤਾਂ ਦੱਸ ਜੀ ਤੇ।
ਉਹ ਇਹ ਗੱਲਾਂ ਤੂੰ ਕਰੀ ਬਾਅਦ ਚ, ਪਹਿਲਾਂ ਚਾਹ ਪਾਣੀ ਪਿਲਾ, ਕਰਦੇ ਆ ਗੱਲਾਂ। ਚੱਲ ਬਣਾ ਚਾਹ।
ਚੱਲ ਕੋਈ ਨੀ, ਚਾਹ ਨੂੰ ਉਹਨੂੰ ਪੂਜਾ ਨੂੰ ਕਹਿ ਦੇ, ਪੂਜਾ ਨੂੰ ਹਾਕ ਮਾਰਦੀ ਪੂਜਾ।
ਉਹ ਪਰਮਜੀਤ, ਜਦ ਉਹਨੂੰ ਕਿਹਾ ਆ ਉਹ ਬਣਾ ਲਊਗੀ, ਫਿਰ ਉਹ ਬਣਾ ਲਵੇ ਜਾਂ ਉਹਦਾ ਕੋਈ ਫਰਕ ਪੈਂਦਾ? ਉਹਨੂੰ ਬਣਾਉਣ ਦੇ ਕੁੜੀ ਨੂੰ।
ਚੱਲ ਕੋਈ ਗੱਲ ਨੀ, ਉੱਥੇ ਕਿਹੜਾ ਕੋਈ ਫਰਕ ਆ, ਚੱਲ ਉਹ ਬਣਾ ਲੂਗੀ, ਇਹ ਬਣਾ ਲੂੰਗੀ। ਮੈਂ ਕਿਹਾ ਚੱਲ ਇਹ ਬੈਠੀ ਆ, ਮੈਂ ਤਾਂ ਮੂਡ ਜਿਹਾ ਦੇਖ ਲਿਆ, ਮੈਂ ਕੁਛ ਮੂਡ ਨੀ ਇਹਦਾ ਕੁਛ ਠੀਕ ਲੱਗਦਾ ਕੁੜੀ ਦਾ।
ਚੱਲ ਮੂਡ ਠੀਕ ਕਰ ਲੈਨੇ ਆ।
ਨਹੀਂ ਮੇਰੀ ਗੱਲ ਸੁਣੋ ਮੰਮੀ, ਮੂਡ ਦੀ ਕੀ ਗੱਲ ਆ, ਜਦ ਦੀ ਮੇਰੇ ਨਾਲ ਬਹਿਸ ਦੀ ਹਟੀ ਆ।
ਹਾਂ, ਮੈਂ ਤਾਂ ਉਹਨੂੰ
ਮਾੜੀ ਮਾੜੀ ਗੱਲ ਤੋਂ ਡੈਡੀ ਜੀ ਬਹਿੰਸੀ ਜਾਂਦੀ ਮੇਰੇ ਨਾਲ।
ਕੀ ਕਿਹਾ? ਬਹਿਸ ਦੀ ਆ?
ਪੁੱਛੋ ਇਹਨੂੰ ਕਾਹਤੇ ਬਹਿਸਦੀ ਆ ਮੇਰੇ ਨਾਲ।
ਠੀਕ ਆ।
ਮੰਮੀ ਜੀ, ਮੈਂ ਤਾਂ ਕੋਈ ਗੱਲ ਨਹੀਂ ਕੀਤੀ ਹੈਗੀ, ਮੈਂ ਤਾਂ ਕੁਛ ਵੀ ਨਹੀਂ ਕਿਹਾ ਹੈਗਾ ਇਹਨੂੰ।
ਮੈਂ ਤੁਹਾਨੂੰ ਕੱਪੜਿਆਂ ਨੂੰ ਕਹਿ ਕੇ ਗਈ ਸੀ, ਕੱਪੜੇ ਧੋ ਲਏ ਸੀ?
ਹਾਂਜੀ ਮੰਮੀ ਜੀ।
ਨਹੀਂ ਮੰਮੀ ਜੀ ਮੇਰੀ ਗੱਲ ਇੱਕ ਸੁਣੋ, ਦੋ ਕੁ ਕੱਪੜੇ ਸੀਗੇ, ਮੈਂ ਕਿਹਾ ਦੀਦੀ ਹੱਥੀਂ ਧੋ ਲਿਓ ਵੀ ਇਹਨਾਂ ਦੇ ਸਟੋਨ ਖਰਾਬ ਹੁੰਦੇ ਆ। ਨਹੀਂ ਨਹੀਂ ਮੇਰੇ ਤਾਂ ਹੱਥ ਖਰਾਬ ਹੁੰਦੇ ਆ, ਮੈਂ ਤਾਂ ਮਸ਼ੀਨ 'ਚ ਹੀ ਧੋਣੇ ਆ। ਮੰਮੀ ਜਾਣ ਜਾਣ ਕੇ ਜਿੱਦਾਂ ਕਰਦੀ ਮੇਰੇ ਨਾਲ।
ਮੰਮੀ ਜੀ ਦੇਖੋ, ਮੇਰਾ ਹੱਥ ਖਰਾਬ ਹੋ ਗਿਆ ਸਾਬਣ ਨਾਲ।
ਪੂਜਾ
ਮੈਨੂੰ ਕਿਹਾ, ਮੈਂ ਕਿਹਾ ਹੱਥ ਮੇਰੇ ਖਰਾਬ ਹੋ ਜਾਂਦੇ, ਮੈਂ ਮਸ਼ੀਨ 'ਚ ਧੋ ਲੈਂਦੀ ਆ।
ਚੱਲ ਕੋਈ ਨੀ ਪੁੱਤ, ਕੱਪੜੇ ਧੋਣ ਲਈ ਮਸ਼ੀਨ ਲਿਆਂਦੀ, ਉਹ ਮਸ਼ੀਨ 'ਚ ਧੋ ਲੈਣ ਦੇਣੇ ਸੀਗੇ।
ਕਹਿੰਦੀ ਨਹੀਂ, ਤੂੰ ਹੱਥ ਨਹੀਂ ਧੋ। ਕਹਿੰਦੀ ਮੇਰੇ ਪੇਕਿਆਂ ਦੀ ਮਸ਼ੀਨ ਆ।
ਮੈਨੂੰ ਪਤਾ ਆ ਵੀ ਉਹਦੇ ਹੱਥ ਖਰਾਬ ਹੋ ਜਾਂਦੇ ਆ।
ਨਹੀਂ ਤੁਸੀਂ ਕਿੰਨਾ ਝੂਠ ਬੋਲਦੇ ਆ। ਹਾਂ ਕਿਹੜੀ ਗੱਲ ਹੋ ਗਈ, ਮੈਂ ਤੁਹਾਨੂੰ ਕਦੋਂ ਕਿਹਾ ਹਾਂ ਗੱਲ ਕਿ ਮੇਰੇ ਪੇਕਿਆਂ ਦੀ ਆ?
ਪੂਜਾ, ਅਮਰਜੀਤ, ਆ ਮੈਂ ਕਿਆ ਗੱਲ ਸੁਣਦਾ ਪਿਆ ਤੁਹਾਡੇ ਕੋਲੋਂ? ਘਰ ਕਿਹਦਾ ਇਹ? ਜੇ ਮਸ਼ੀਨ ਤੇਰੀ ਆ, ਉਹ ਮਸ਼ੀਨ ਨਾਲ ਧੋ ਲਵੇ, ਉਹ ਹੱਥ ਨਾਲ ਧੋ ਲਵੇ, ਇਦਾਂ ਥੋੜਾ ਕਰਦੇ ਹੁੰਦੇ ਆ।
ਡੈਡੀ ਜੀ, ਜੇ ਮੈਂ ਕਹਿ ਹੀ ਦਿੱਤਾ ਤੇ ਹੱਥ ਨਾ ਧੋ ਲੈਂਦੀ, ਨਾਲ ਜਾਣ ਕੇ ਜਿੱਦਾਂ ਕਰਦੀ ਆ ਮੇਰੇ ਨਾਲ ਹਰਦਮ। ਮੈਨੂੰ ਇੱਥੇ ਸਮਝਦੀ ਨਹੀਂ ਹੈਗੀ ਕੁਛ।
ਤੁਹਾਨੂੰ ਨਾ ਆਪਣਾ ਖਿਆਲ ਰੱਖਣਾ ਚਾਹੀਦਾ। ਕਿਆ ਸਮਝਦੇ ਹੋਗੇ ਤੁਹਾਡੇ ਬਾਰੇ, ਕਿਆ ਸੋਚਦੇ ਹੋਗੇ?
ਡੈਡੀ ਜੀ, ਮੈਂ ਤਾਂ ਇਹਦੇ ਕਹਿਣ ਤੇ ਹੱਥ ਨਾਲ ਕੱਪੜੇ ਧੋਤੇ, ਫਿਰ ਮਸ਼ੀਨ 'ਚ ਧੋਤੇ ਨਹੀਂ, ਮੈਂ ਮਸ਼ੀਨ ਚਲਾਈ ਨਹੀਂ ਹੈਗੀ, ਹੱਥ ਨਾਲ ਹੀ ਧੋਤੇ ਆ।
ਮੈਨੂੰ ਮੰਮੀ ਆ ਕਹਿ ਕੇ ਗਈ ਆ, ਮੰਮੀ ਮੈਨੂੰ ਸਮਝਦੇ ਨਹੀਂ ਕੁਛ ਵੀ ਇਹ ਵੀ ਸਾਡੀ ਧੀ ਆ। ਮੰਮੀ ਸਾਰੀ ਦਿਹਾੜੀ ਇਹਨੂੰ ਹੀ ਸਮਝਦੇ ਰਹਿੰਦੇ ਆ, ਮੈਨੂੰ ਤਾਂ ਤੁਸੀਂ ਕੁਛ ਸਮਝਦੇ ਹੀ ਨਹੀਂ ਹੈਗੇ।
ਦੱਸ।
ਦੇਖ ਲਓ ਮੰਮੀ ਜੀ।
ਆਹ ਕਿਹੜੀ ਗੱਲ ਹੋਈ ਭਲਾ?
ਮੰਮੀ ਜੀ, ਮਗਰੋਂ ਨੇ ਮੈਂ ਸਾਰਾ ਹੀ ਕੰਮ ਕੀਤਾ, ਮੈਂ ਕੁਛ ਨਹੀਂ ਕਿਹਾ ਪੂਜਾ ਨੂੰ, ਪੂਜਾ ਆਹ ਕੰਮ ਕਰ ਲਾ, ਮੈਂ ਆਪੇ ਸਾਰਾ ਕੰਮ ਕੀਤਾ।
ਨਹੀਂ, ਤੁਸੀਂ ਇਹ ਦੇਖੋ, ਉਹ ਦੁਖੀ ਸੁਖੀ ਖਰੇ ਕਿੱਦਾਂ ਬੈਠੀ ਆ ਕਿ ਕਿੱਦਾਂ ਨਹੀਂ। ਮੈਂ ਤਾਂ ਦੋਨਾਂ ਨੂੰ ਕਹਿੰਨੀ ਜੇ ਕਹਿੰਨੀ ਆ, ਹਨਾ।
ਚੱਲ ਮੈਂ ਤਾਂ ਪਰਮਜੀਤ ਇਸ ਗੱਲ ਨੂੰ ਸਮਝਦਾ ਆ, ਇਹ ਦੋਨੇ ਵੀ ਸਮਝਣ, ਉਹ ਵੀ ਸਮਝੇ ਵੀ ਚੱਲ ਇਹ ਦੁੱਖ ਸੁੱਖ 'ਚ ਬੈਠੀ ਹੈ, ਇਹ ਵੀ ਸਮਝੇ ਮੈਂ ਦੁੱਖ ਸੁੱਖ 'ਚ ਬੈਠੀ, ਮੈਂ ਅੜੀਆਂ ਨਾ ਕਰਾਂ।
ਜਦ ਅਸੀਂ ਉਹਨਾਂ ਨਹੀਂ ਕੋਈ ਫਰਕ ਕਰਦੇ ਹੈਗੇ, ਤੇ ਜੇ ਹੁਣ ਉਹ ਦੁਖੀ ਸੁਖੀ ਆ ਕੇ ਬੈਠੀ, ਮਾੜਾ ਮੋਟਾ ਉਹਨੂੰ ਵੀ ਸਮਝਣਾ ਚਾਹੀਦਾ, ਦੁੱਖ ਵੀ ਸਮਝਣਾ ਚਾਹੀਦਾ ਵੀ ਮੇਰੀ ਬੜੀ ਨਨਾਣ ਆ, ਹਨਾ।
ਦੋਨੇ ਸਮਝਣ ਗੱਲ ਨੂੰ। ਪੂਜਾ ਨੂੰ ਵੀ ਅਕਲ ਨਾਲ ਗੱਲ ਕਰਨੀ ਚਾਹੀਦੀ ਆ।
ਮਸ਼ੀਨ ਜੇ ਲੈ ਵੀ ਆਂਦੀ, ਦੱਸ ਮਸ਼ੀਨ ਉਹ ਕੱਪੜੇ ਧੋਣ ਨੂੰ ਹੀ ਲਿਆਂਦੀ ਆ।
ਮਸ਼ੀਨਾਂ ਕੱਪੜੇ ਧੋਣ ਲਈ ਹੁੰਦੀਆਂ, ਹੋਰ ਧੋਣੇ ਭਾਂਡੇ ਧੋਣੇ ਆ।
ਹੁਣ ਤੁਹਾਨੂੰ ਪਤਾ ਆ, ਉਹਦੇ ਅਲਰਜੀ ਹੋ ਜਾਂਦੀ ਹੱਥਾਂ ਨੂੰ ਜਦ ਕੱਪੜੇ ਸਾਬਣ ਨਾਲ ਧੋਂਦੀ ਆ, ਇਹਦੇ ਹੱਥਾਂ ਨੂੰ ਇਨਫੈਕਸ਼ਨ ਹੁੰਦੀ ਆ।
ਚੱਲ ਕੋਈ ਨਹੀਂ, ਕਰਦੇ ਆ ਗੱਲ।
ਐਦਾਂ ਨੀ ਗੱਲ।
ਤਾਂ ਹੀ ਕਹਿੰਦੀ ਮੰਮੀ ਜੀ ਵੀ ਮੇਰਾ ਬਹੁਤ ਔਖਾ ਆ, ਮੈਂ ਬਹੁਤ ਪਰੇਸ਼ਾਨ ਆ ਮੰਮੀ ਜੀ। ਮੈਨੂੰ ਕਹਿੰਦੀ ਸਬਜ਼ੀ ਬਣਾ ਲਾ ਫਟਾਫਟ ਉੱਠ ਕੇ, ਇੱਥੇ ਕਹਿੰਦੀ ਇੱਥੇ ਬੈਠੀ ਆ, ਚੱਲ ਸਬਜ਼ੀ ਬਣਾ ਉੱਠ ਕੇ। ਮੰਮੀ ਜੀ, ਮੈਂ ਫੇਰ ਵੀ ਸਬਜ਼ੀ ਬਣਾ ਲਈ।
ਚੱਲ ਪੁੱਤ, ਗੁੱਸਾ ਨਾ ਕਰ ਤੂੰ ਵੀ, ਤੈਨੂੰ ਮੈਂ ਦੱਸਾਂ, ਘਰ 'ਚ ਕਲੇਸ਼ ਨਹੀਂ ਹੈਗਾ ਚੰਗਾ।
ਨਹੀਂ, ਗੁੱਸਾ ਨਹੀਂ ਮੰਮੀ ਜੀ ਮੈਂ ਕਰਦੀ ਹੈਗੀ।
ਸਾਨੂੰ ਵੀ ਪਤਾ ਹੈ ਪੁੱਤ, ਟਾਈਮ ਕੱਟਣੇ ਬਹੁਤ ਔਖੇ ਆ। ਜੇ ਤੂੰ ਬੈਠੀ ਆ ਕੇ, ਚੱਲ ਉਹਨੂੰ ਵੀ ਥੋੜ੍ਹਾ ਜਿਹਾ ਸਮਝਣਾ ਚਾਹੀਦਾ, ਤੂੰ ਵੀ ਥੋੜ੍ਹੀ ਜਿਹੀ ਲਾਫ ਕੇ ਟਾਈਮ ਕੱਟ ਲੈ ਪੁੱਤ, ਅਸੀਂ ਵੀ
ਮੰਮੀ ਜੀ,
ਥੋੜਾ ਜਿਹਾ ਪੁੱਤ
ਟਾਈਮ ਕੱਟਣਾ।
ਮੈਂ ਤਾਂ ਆਪ ਬਾਹਲੀ ਦੁਖੀ ਦੀ ਆਈ ਹਾਂ।
ਢਾਇਆ ਰਹੀਦਾ ਮਾੜਾ ਜਿਹਾ, ਕੋਈ ਗੱਲ ਨਹੀਂ, ਕਰਦੇ ਆ ਗੱਲ, ਉਹਨੂੰ ਵੀ ਸਮਝਾਉਂਦੇ ਆ।
ਸੁਭਾਅ ਪਾ ਲਈਦਾ ਇਹਦਾ ਇੱਕ ਸੁਭਾਅ ਪੂਜਾ ਦਾ ਗਰਮ।
ਠੀਕ ਹੈ।
ਹੁਣ ਮੈਂ ਕਰਾਂ ਕੀ? ਆ ਕੱਲ ਸੂਟ ਜਿਹੜਾ ਪਿੰਡੋਂ ਮਿਲਿਆ ਮੈਨੂੰ, ਉਹ ਰੰਗ ਸੀ ਮਾੜਾ ਜਿਹਾ ਜਰੀ ਕੁ ਉਹਦਾ ਗੂੜਾ, ਤੇ ਮੈਂ ਕਿਹਾ ਚੱਲ ਇਹ ਸਮਾ ਲੂੰਗੀ, ਕੋਈ ਨਹੀਂ ਸਮਾ ਲੂੰਗੀ।
ਆਹੋ, ਅੱਛਾ,
ਉਹ ਕਹੇ ਮੈਂ ਸਮਾਣਾ, ਇਹ ਕਹੇ ਮੈਂ ਸਮਾਣਾ ਹੈ। ਉਹ ਮੈਂ ਇੱਕ ਨੇ ਮੈਂ ਇਹਨੂੰ ਦੇਤਾ, ਇੱਕ ਨੇ ਮੰਮੀ ਮੈਨੂੰ ਪਸੰਦ ਹੈ, ਮੈਂ ਕਿਹਾ ਤੂੰ ਸੀ ਲਾ।
ਚਲੋ ਇੱਕ ਨੇ ਸਮਾਣਾ ਸੀਗਾ
ਪੂਜਾ ਕਹੇ ਮੈਂ ਸੀ ਲਾ, ਉਹ ਤੋਂ ਕਲੇਸ਼ ਪਾ ਕੇ ਬਹਿ ਗਈ। ਮੈਂ ਕਿਹਾ ਚੱਲ ਤੈਨੂੰ ਪੁੱਤ ਮੈਂ ਲਿਆ ਦੂੰਗੀ, ਨਾਲ ਦਾ ਲਿਆ ਦੂੰਗੀ ਹੋਰ, ਹਨਾ।
ਤੇ ਦੱਸ ਲੜਨੇ ਵਾਲੀ ਇਹ ਚ ਇਹਨਾਂ ਦੇ ਕਿਹੜੀ ਗੱਲ ਆ?
ਹਨਾ ਵੀ ਮੈਂ ਕਿਹਾ ਚੱਲ ਤੈਨੂੰ ਮੈਂ ਹੋਰ ਲਿਆ ਦੂੰਗੀ ਸੂਟ, ਸੂਟ ਦੀ ਗੱਲ ਆ, ਹਨਾ।
ਇੱਕ ਉਹ ਸਮਾ ਲਵੇ, ਇੱਕ ਦੂਜੀ ਸਮਾ ਲਵੇ।
ਮੁੜ ਕੇ ਫਿਰ ਸ਼ਿੰਦੇ ਨੂੰ ਫੋਨ ਕਰ ਦਿੱਤਾ ਵੀ ਮੈਨੂੰ ਏਦਾਂ ਮੰਮੀ ਹੁਣੀ ਕਹਿੰਦੇ, ਏਦਾਂ ਕਹਿੰਦੇ ਆ, ਮੈਨੂੰ ਸੂਟ ਨਹੀਂ ਤਾਂ ਸੂਟ ਬਦਲੇ।
ਅੱਛਾ,
ਉਹਨੂੰ ਕਹਿ ਦਿੱਤਾ ਤਾਂ ਉਹ ਖਰੇ ਫੋਨ ਤੇ ਉਹਨੇ ਵੀ ਦਬਕ ਦਿੱਤੀ ਹੋਊਗੀ, ਉਹ ਵੀ ਮੁੜ ਕੇ ਮੇਰੇ ਪੇਸ਼ ਪੈ ਗਈ, ਕਹਿੰਦੀ ਤੁਸੀਂ ਕਰਾਣੇ ਜੋ ਕਰਾਣੇ ਸ਼ਿੰਦੇ ਕੋਲੋਂ ਵੀ।
ਦੱਸ ਇਹਨਾਂ ਦਾ ਤਾਂ ਕਿਆ ਦਿਮਾਗ ਖਰਾਬ ਹੋਇਆ ਆ।
ਕੀ ਕਰਾਂ ਮੈਂ, ਕਿੱਥੇ ਨੂੰ ਜਾਵਾਂ ਮੈਂ,
ਦੇਖ ਆਲੇ ਦੁਆਲੇ ਘਰ ਵੱਸਦੇ ਆ, ਲੋਕ ਸੁਣਦੇ ਆ, ਗੱਲਾਂ ਚੰਗੀਆਂ ਆ।
ਹਨਾ। ਇਹਨੇ ਸਾਡਾ ਜਲੂਸ ਕੱਢਿਆ ਪਿਆ ਆ, ਮੈਂ ਤਾਂ ਹੋਈ ਪਈ ਆ ਪਰੇਸ਼ਾਨ।
ਅਸੀਂ ਤਾਂ ਕਦੇ ਫਰਕ ਹੀ ਨਹੀਂ ਰੱਖਿਆ ਇਹਨਾਂ 'ਚ।
ਕੁੜੀ ਕੀ ਆ ਕੇ ਬੈਠੀ ਆ, ਮੈਂ ਤਾਂ ਦੁਖੀ ਹੋਈ ਪਈ, ਤੈਨੂੰ ਮੈਂ ਦੱਸਾਂ।
ਚੱਲ ਹੁਣ ਮਜਬੂਰੀਆਂ ਆ, ਤੈਨੂੰ ਪਤਾ ਹੀ ਆ, ਪ੍ਰੋਬਲਮ ਹੈਗੀਆਂ ਘਰਾਂ ਦੀਆਂ।
ਹਾਂ, ਹੁਣ ਮੈਂ ਕਿਸੇ ਨੂੰ ਵੀ ਨਹੀਂ ਕਹਿ ਸਕਦੀ ਹੈਗੀ। ਉਹਨੂੰ ਕਹਾਂ ਉਹ ਤੋਂ ਮਾੜੀ ਆ, ਧੀ ਨੂੰ ਕਹਾਂ ਧੀ ਤੋਂ ਮਾੜੀ, ਉਹਨੇ ਕਹਿਣਾ ਮੈਂ ਤਾਂ ਦੁਖੀ ਸੁਖੀ ਬੈਠੀ ਆ, ਭਰਜਾਈ ਤਾਂ ਕਰਦੀ, ਮਾਂ ਵੀ ਮੇਰੇ ਨਾਲ ਅੱਗੇ ਲੱਗ ਪਈ ਕਰਨ। ਹੁਣ ਮੈਨੂੰ ਤਾਂ ਦੋ ਇੱਕੋ ਜਿਹੀਆਂ ਆ, ਮੈਂ ਕਹਿ ਨਹੀਂ ਸਕਦੀ।
ਚੱਲ ਕੋਈ ਨਹੀਂ, ਸਮਝਾਣੇ ਆ, ਕੋਈ ਨਹੀਂ, ਕਰਦੇ ਆ ਕੁਛ ਨਾ ਕੁਛ, ਕਰਦੇ ਆ ਗੱਲ।
ਮੈਂ ਪਰੇਸ਼ਾਨ ਹੋਈ ਪਈ ਆ।
ਡੈਡੀ ਜੀ, ਮੈਂ ਸ਼ਿੰਦੇ ਭਾਜੀ ਨੂੰ ਦੱਸਿਆ, ਉਹ ਵੀ ਕਹਿੰਦੇ ਚੱਲ ਕੁੜੀਏ ਕੋਈ ਗੱਲ ਨੀ, ਚੁੱਪ ਕਰ ਕੰਮ ਕਰ ਲਿਆ ਕਰ, ਪੂਜਾ ਦਾ ਸੁਭਾਅ ਹੀ ਏਦਾਂ ਦਾ।
ਚੱਲ ਕੋਈ ਨਹੀਂ, ਫਿਰ ਉਹ ਵੀ ਹੁਣ ਦੂਰ ਰਹਿੰਦਾ ਆ, ਕਦੇ ਆਣਾ ਕਦੇ ਉਹਨਾਂ ਕੰਮ ਤੇ, ਤੈਨੂੰ ਪਤਾ ਪਰੇਸ਼ਾਨੀਆਂ ਸੌ ਤਰ੍ਹਾਂ ਦੀਆਂ ਹੁੰਦੀਆਂ ਕੁੜੀਏ।
ਹੁਣ ਉਹਨੂੰ ਵੀ ਪਰੇਸ਼ਾਨ ਕਰ ਦਿੰਦੀ ਆ ਫੋਨ ਕਰਕੇ ਨਿਆਣੇ ਨੂੰ ਕੰਮ ਤੇ ਵੀ।
ਤੁਸੀਂ ਨਾ ਕਰਿਆ ਕਰੋ ਫੋਨ, ਕੋਈ ਗੱਲ ਨਹੀਂ, ਮੈਨੂੰ ਦੱਸਿਆ ਕਰੋ, ਮੈਂ ਤੁਹਾਡੇ ਕੋਲੇ ਹੀ ਆ।
ਹੁਣ ਤੈਨੂੰ ਮੈਂ ਦੱਸਾਂ, ਕੋਈ ਵੀ ਗੱਲ ਹੋਵੇ ਸ਼ਿੰਦੇ ਨੂੰ ਤੈਂ ਫੋਨ ਨਹੀਂ ਕਰਨਾ, ਤੈਨੂੰ ਮੈਂ ਦੱਸਾਂ। ਮੁੜ ਕੇ ਉਹਨਾਂ ਆਪਸ ਚ ਕਲੇਸ਼ ਹੋਊਗਾ, ਫੇਰ ਤੇਰੇ ਸਿਰ ਵੀ ਆਣੀ ਤੇ ਮੇਰੇ ਸਿਰ ਵੀ ਆਣੀ ਗੱਲ।
ਤੂੰ ਸਾਨੂੰ ਦੱਸ, ਅਸੀਂ ਆਪੇ ਦੇਖਾਂਗੇ। ਫਿਰ ਆਣਾ ਹੀ ਇਹ ਕਿਹੜਾ ਵੀ ਉਹ ਕੁੜੀ ਬੈਠੀ ਸੀ ਆ ਕੇ ਤੇ ਘਰ ਪੱਟਤਾ ਉਹਨਾਂ ਦਾ,
ਹਨਾ।
ਮੰਮੀ ਜੀ, ਮੈਂ ਤਾਂ ਭਾਜੀ ਨੂੰ ਫੋਨ ਨਹੀਂ ਕੀਤਾ ਹੈਗਾ, ਪੂਜਾ ਨੇ ਫੋਨ ਕਰਕੇ ਦੱਸਿਆ, ਮੈਂ ਤਾਂ ਗੱਲ ਵੀ ਨਹੀਂ ਕੀਤੀ ਭਾਜੀ ਨਾਲ ਕੋਈ ਵੀ।
ਲੜੂਗੇ ਫਿਰ।
ਨਹੀਂ, ਹੁਣ ਕਾਲਜੇ ਠੰਡ ਪੈ ਗਈ। ਮੰਮੀ ਉਹਨਾਂ ਨੂੰ ਦੱਸ ਕੇ ਗੱਲਾਂ, ਸਾਰੀਆਂ ਗੱਲਾਂ ਦੱਸੀਆਂ, ਸਾਰੀਆਂ ਇਹ ਤੋਂ ਲੈ ਕੇ ਜ਼ੈਡ ਤੱਕ।
ਪੂਜਾ, ਮੰਮੀ ਨੇ ਤਾਂ ਤੁਹਾਨੂੰ ਤੇਰੇ ਬਾਰੇ ਕੋਈ ਗੱਲ ਨਹੀਂ ਕੀਤੀ ਹੈਗੀ, ਨਾ ਕੁਛ ਕਿਹਾ ਹੀ ਆ।
ਦੀਦੀ, ਬੱਸ ਕਰੋ, ਮੈਨੂੰ ਸਭ ਪਤਾ ਆ। ਮੈਨੂੰ ਐਨੀ ਚੰਗੀ ਨਾ ਬਣ ਜਿੰਨੀ ਚੰਗੀ ਬਣ ਕੇ ਦਿਖਾਉਣੀ ਆ।
ਪਰ ਪੂਜਾ, ਮੈਂ ਦੇਖ ਲਿਆ, ਸਹੀ ਗੱਲ ਆ, ਪਰ ਤੂੰ ਹਨਾ ਭਰਜਾਈ ਤਾਂ ਮੈਂ ਤੈਨੂੰ ਮੰਨਦੀ ਆ ਆਪਣੀ ਦਿਲੋਂ ਹੀ, ਪਰ ਤੂੰ ਮੇਰੇ ਨਾਲ ਫਰਕ ਕਰਨ ਨੂੰ ਨਹੀਂ ਹਟਦੀ ਹੈਗੀ।
ਕਿੱਥੇ ਭਰਜਾਈ ਮੰਨਦੇ ਆ ਮੈਨੂੰ? ਆ ਬਾਹਰ ਮੰਮੀ ਡੈਡੀ ਨੂੰ ਤੁਸੀਂ ਸਾਰੀਆਂ ਗੱਲਾਂ ਦੱਸੀ, ਮੈਂ ਨਾ ਏਦਾਂ ਕਰਦੀ, ਮੈਂ ਨਾ ਓਦਾਂ ਕਰਦੀ। ਆਪਣਾ ਤੁਸੀਂ ਦੱਸਿਆ ਕਿ ਮੈਂ ਵੀ ਏਦਾਂ ਕਰਦੀ ਆ?
ਪੂਜਾ, ਡੈਡੀ ਨੇ ਤੈਨੂੰ ਵੀ ਕਿਹਾ, ਮੈਨੂੰ ਵੀ ਕਿਹਾ, ਆਪਾਂ ਦੋਨਾਂ ਨੂੰ ਬਰਾਬਰ ਦਾ ਕਿਹਾ ਆ। ਡੈਡੀ ਨੇ ਕਦੀ ਫਰਕ ਕੀਤਾ ਆਪਣੇ ਨਾਲ? ਨਾ ਮੰਮੀ ਨੇ ਤੇਰੇ ਨਾਲ ਫਰਕ ਕਦੀ ਕੀਤਾ ਆ। ਫਿਰ ਤੂੰ ਏਦਾਂ ਕਾਹਤੇ ਬਾਰ-ਬਾਰ ਮੇਰੇ ਨਾਲ ਏਦਾਂ ਕਰਦੀ ਆ?
ਪਰ ਤੁਸੀਂ ਤਾਂ ਕਰਦੇ ਨਾ ਮੇਰੇ ਨਾਲ ਫਰਕ।
ਮੈਂ ਤਾਂ ਕੋਈ ਫਰਕ ਨਹੀਂ ਕੀਤਾ ਹੈਗਾ, ਤੂੰ ਹਰੇਕ ਗੱਲ 'ਚ ਮੈਨੂੰ ਜਲੀਲ ਕਰਦੀ ਰਹਿੰਦੀ ਆ। ਦੇਖ, ਮੇਰੇ ਤੇ ਬਹੁਤ ਮਾੜਾ ਟਾਈਮ ਆ, ਮੈਂ ਤਾਂ ਆ ਕੇ ਬੈਠੀ ਆ। ਹਰ ਵੇਲੇ ਤੂੰ ਮੈਨੂੰ ਇਦਾਂ ਨਾ ਕਰਿਆ ਕਰ। ਮਾਪੇ ਨੇ ਕਿਹੜਾ ਸਦਾ ਬੈਠੇ ਰਹਿਣਾ ਆ।
ਤੁਸੀਂ ਕੀ ਚਾਹੁੰਦੇ ਆ, ਮੈਂ ਵੀ ਬਹਿ ਜਾਵਾਂ ਫਿਰ ਘਰ ਜਾ ਕੇ? ਬਹਿ ਜਾਂਦੀ ਆ ਮੈਂ ਵੀ ਆਪਣੇ ਮਾਪਿਆਂ ਦੇ ਘਰ, ਤੁਸੀਂ ਬਹਿ ਜਾਓ ਉੱਥੇ ਐਵੇਂ ਹੀ।
ਤੂੰ ਕਾਹਤੇ ਜਾਣਾ ਆ? ਤੂੰ ਕਾਹਤੇ ਜਾਣਾ ਆ? ਤੂੰ ਰਸ ਬਸ ਆਪਣੇ ਘਰੇ।
ਬਸ ਆਪਣੇ।
ਨਹੀਂ, ਆ ਕੀ ਤੁਸੀਂ ਲੱਗੀਆਂ ਆ ਕਰਨ? ਤੁਸੀਂ ਕਾਹਦੇ ਦੋਹਾਂ ਜਣੀਆਂ ਨੇ ਇੰਨਾ ਡਰਾਮਾ ਲਾਇਆ ਆ?